ਅਵਲ ਅੱਲਾ ਨੂਰ ਉਪਾਇਆ, ਕੁਦਰਤ ਏਕ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੋੜ ਭਲੇ ਕੋ ਬੰਦੇ।
ਹਜ਼ਰਤ ਮੁਹੰਮਦ ਸਾਹਿਬ ਨੇ ਜਿਹੜਾ ਹੁਕਮ ਦਿੱਤਾ, ਉਹ ਇਹ ਹੈ ਕਿ ਤੁਸੀਂ ਕੁਝ ਬਿਮਾਰੀਆਂ, ਕੁਝ ਬੁਰਾਈਆਂ ਨੂੰ ਤਿਆਗਣ ਦੀ ਕੁਰਬਾਨੀ ਦਿਓ, ਕੁਝ ਆਪਣੀ ਅਣਖ ਨੂੰ ਤਿਆਗਣ ਦੀ ਕੁਰਬਾਨੀ ਦਿਓ, ਕੁਝ ਘਮੰਡ ਨੂੰ ਤਿਆਗਣ ਦੀ ਕੁਰਬਾਨੀ ਦਿਓ, ਕੁਝ ਟੁੱਟੇ ਹੋਏ ਰਿਸ਼ਤਿਆਂ ਨੂੰ ਜੋੜਨ ਦੇ ਲਈ ਆਪਣੇ ਆਪ ਨੂੰ ਨੀਵਾਂ ਕਰਨ ਦੀ ਕੁਰਬਾਨੀ ਦਿਓ। ਇੱਕ ਐਸੀ ਕੁਰਬਾਨੀ ਜਿਹਦਾ ਸੰਬੰਧ ਤੁਹਾਡੇ ਮਿਜ਼ਾਜ ਨਾਲ ਹੈ, ਤੁਹਾਡੇ ਆਪਣੇ ਜਿਸਮ ਨਾਲ ਹੈ, ਤੁਹਾਡੇ ਆਪਣੇ ਵਤੀਰੇ ਨਾਲ ਹੈ, ਤੁਹਾਡੇ ਆਪਣੇ ਵਿਵਹਾਰ ਨਾਲ ਹੈ। ਇਹ ਈਦ ਜਿਹੜੀ ਹੈ ਸਾਨੂੰ ਸੁਨੇਹਾ ਦਿੰਦੀ ਹੈ ਕਿ ਆਪਣੀ ਨੀਅਤ ਨੂੰ ਪਾਕ ਕਰੀਏ, ਨੀਅਤ ਇਮਾਨਦਾਰੀ ਵਾਲੀ ਹੋਵੇ। ਦੁਨੀਆ ਦੀਆਂ ਸਾਰੀਆਂ ਔਰਤਾਂ, ਚਾਹੇ ਉਹ ਕਿਸੇ ਵੀ ਧਰਮ ਨਾਲ ਸੰਬੰਧ ਰੱਖਦੀਆਂ ਹੈ, ਅਗਰ ਤੁਸੀਂ ਉਹਨਾਂ ਵੱਲ ਦੇਖਦੇ ਹੋ ਤੇ ਤੁਹਾਡੀ ਨੀਅਤ ਦੇ ਵਿੱਚ ਕੋਈ ਬੁਰਾਈ ਨਹੀਂ ਹੋਣੀ ਚਾਹੀਦੀ, ਨਾਪਾਕੀ ਨਹੀਂ ਹੋਣੀ ਚਾਹੀਦੀ, ਉਹਦੇ 'ਚ ਪਾਕੀਜ਼ਗੀ ਹੋਵੇ।
ਈਦ ਲੋਕਾਂ ਨੂੰ ਤੋੜਦਾ ਨਹੀਂ, ਲੋਕਾਂ ਨੂੰ ਜੋੜਦਾ ਹੈ। ਆਪਾਂ ਨੂੰ ਇੱਕ ਪ੍ਰਣ ਕਰਨਾ ਚਾਹੀਦਾ, ਸਾਰੇ ਧਰਮਾਂ ਦਾ ਵੱਧ ਤੋਂ ਵੱਧ ਸਤਿਕਾਰ ਕਰਨਾ ਚਾਹੀਦਾ, ਕਿਉਂਕਿ ਧਰਮ ਕੋਈ ਨਾ ਵੱਡਾ ਨਾ ਛੋਟਾ, ਸਾਰੇ ਇੱਕ ਬਰਾਬਰ ਨੇ।
ਮੇਰਾ ਤਾਂ ਦੇਖੋ ਇਹ ਮੰਨਣਾ ਹੈ ਕਿ ਜਦੋਂ ਤੋਂ ਵੀ ਧਰਮ ਬਣਾਇਆ ਗਿਆ ਸੀਗਾ, ਜਿਸ ਵੀ ਯੁੱਗ ਦੇ ਵਿੱਚ, ਉਹਦਾ ਮਕਸਦ ਇੱਕੋ ਹੀ ਸੀਗਾ। ਮਕਸਦ ਸੀਗਾ ਵੀ ਇੱਕ ਤਾਂ ਆਪਸੀ ਭਾਈਚਾਰਾ, ਪਿਆਰ ਦੂਜਿਆਂ ਨਾਲ ਤੇ ਮਜ਼ਲੂਮਾਂ ਦੀ ਮਦਦ ਕਰਨਾ। ਉਹ ਤਾਂ ਕੁਝ ਫਿਰਕਾ ਪ੍ਰਸਤ ਲੋਕਾਂ ਨੇ ਮੌਕਾ ਦੇਖ ਕੇ ਉਹਨੂੰ ਕਿਸੇ ਤਰੀਕੇ ਮੈਨੀਪੂਲੇਟ ਕਰ ਲਿਆ, ਲੇਕਿਨ ਗਰਾਊਂਡ ਰਿਐਲਿਟੀ ਉਹੀ ਹੈ ਜੋ ਤੁਸੀਂ ਦੇਖ ਰਹੇ ਹੋ। ਅੱਜ ਵੀ ਸੁਸਾਇਟੀ ਦੇ ਵਿੱਚ ਇਹ ਸਾਰੇ ਧਰਮ ਜਿਹੜੇ ਹੈ, ਜਿਸ ਮਰਜ਼ੀ ਨੂੰ ਅਸੀਂ ਫੇਥ ਨੂੰ ਮੰਨੀਏ, ਉਹਨਾਂ ਦਾ ਬੇਸਿਕ ਤਾਂ ਸਾਰਿਆਂ ਦਾ ਸੇਮ ਹੈ।
ਤੇ ਇਹ ਈਦ ਜਿਹੜੀ ਹੈ ਇੱਕ ਦੋਸਤੀ ਦੀ ਵੀ ਲਾਮਿਸਾਲ ਯਾਦਗਾਰ ਹੈ, ਜਿਹੜੀ ਇਬਰਾਹੀਮ ਨਬੀ ਨੇ ਆਪਣੇ ਖੁਦਾ ਦੇ ਨਾਲ ਜਿਹੜੀ ਦੋਸਤੀ ਨਿਭਾਈ। ਤੇ ਇਹ ਵੀ ਸੁਨੇਹਾ ਦਿੰਦੀ ਹੈ ਇਨਸਾਨਾਂ ਨੂੰ ਕਿ ਜਿਹਦੇ ਵੀ ਤੁਸੀਂ ਦੋਸਤ ਬਣਨਾ, ਇਮਾਨਦਾਰ ਰਹਿਣਾ ਹੈ। ਦੋਸਤ ਉਹੀ ਹੁੰਦਾ ਹੈ ਜਿਹੜਾ ਮੁਸੀਬਤ ਦੇ ਵੇਲੇ ਨਾਲ ਖੜੇ। ਦੋਸਤ ਉਹ ਨਹੀਂ ਹੁੰਦਾ ਜਿਹੜਾ ਸਿਰਫ ਖੁਸ਼ੀ ਦੇ ਵੇਲੇ ਤੁਹਾਡੇ ਨਾਲ ਹੋਵੇ। ਦੋਸਤ ਹਮੇਸ਼ਾ ਮੁਸੀਬਤ ਦੇ ਵੇਲੇ, ਦੁੱਖ ਦੇ ਵੇਲੇ, ਪਰੇਸ਼ਾਨੀ ਦੇ ਵੇਲੇ ਤੁਹਾਡੇ ਨਾਲ ਖੜਦੇ ਨੇ, ਤੁਹਾਡਾ ਸਾਥ ਦਿੰਦੇ ਨੇ।
ਆਉਣ ਵਾਲੀ ਜਨਰੇਸ਼ਨ ਨੂੰ ਬੇਨਤੀ ਕਰੂੰਗਾ ਕਿ ਆਪਣਾ ਭਾਈਚਾਰਾ ਬਣਾ ਕੇ ਰੱਖੋ ਔਰ ਇੱਕ ਦੂਜੇ ਦੇ ਧਰਮ ਨੂੰ ਪੜ੍ਹੋ ਜ਼ਰੂਰ। ਖਾਸ ਕਰ ਪਹਿਲਾਂ ਤਾਂ ਆਪਣੇ ਧਰਮ ਨੂੰ ਜ਼ਰੂਰ ਪੜ੍ਹੋ, ਆਪਦੇ ਧਰਮ ਦੇ ਗ੍ਰੰਥਾਂ ਨੂੰ ਜ਼ਰੂਰ ਪੜ੍ਹੋ, ਕਿਉਂਕਿ ਜਦੋਂ ਤੁਸੀਂ ਆਪਦੇ ਧਰਮ ਦਾ ਗ੍ਰੰਥ ਪੜ੍ਹੋਗੇ ਨਾ, ਤਾਂ ਤੁਹਾਨੂੰ ਸਮਝ ਆ ਜਾਊਗੀ ਵੀ ਕੋਈ ਵੀ ਧਰਮ ਨਫ਼ਰਤ ਨਹੀਂ ਸਿਖਾਉਂਦਾ। ਹਰ ਤਿਉਹਾਰ ਅਸੀਂ ਇੱਕ ਦੂਜੇ ਨਾਲ ਪਿਆਰ ਨਾਲ, ਭਾਈਚਾਰੇ ਨਾਲ ਮਿਲ ਕੇ ਮਨਾਉਂਦੇ ਹਾਂ। ਉਸੇ ਤਰ੍ਹਾਂ ਹਰ ਈਦ ਤੇ, ਬਕਰੀਦ ਤੇ ਅਸੀਂ ਇੱਥੇ ਜਾਮਾ ਮਸਜਿਦ ਆਈਦਾ, ਇੱਕ ਦੂਜੇ ਨਾਲ ਵਧਾਈਆਂ ਸ਼ੇਅਰ ਕਰੀਦੀਆਂ, ਮਠਿਆਈ ਸ਼ੇਅਰ ਕਰੀਦੀ ਆ, ਇੱਕ ਦੂਜੇ ਨਾਲ ਵਿਚਾਰ ਸਾਂਝੇ ਕਰੀਦੇ ਆ।
ਧੰਨ ਧੰਨ ਗੁਰੂ ਨਾਨਕ ਦੇਵ ਜੀ ਨੇ ਜਦੋਂ ਪੰਜਾਬ ਦੀ ਧਰਤੀ ਤੋਂ ਮੁਹੱਬਤ ਦਾ ਸੁਨੇਹਾ, ਪਿਆਰ ਦਾ ਸੁਨੇਹਾ ਦਿੱਤਾ, ਤੇ ਉਹਨਾਂ ਦੀ ਜਿਹੜੀ ਲੋਕਾਂ ਨੇ ਪੈਰਵੀ ਕੀਤੀ, ਜਿਨ੍ਹਾਂ ਨੇ ਬਾਬੇ ਦਾ ਸਾਥ ਦਿੱਤਾ ਹੈ, ਉਹ ਸਿਰਫ ਦੋ ਹੀ ਲੋਕ ਸੀ, ਇੱਕ ਮੁਸਲਮਾਨ ਸੀ ਤੇ ਦੂਸਰਾ ਹਿੰਦੂ ਭਾਈਚਾਰਾ ਸੀਗਾ। ਤੇ ਇਸ ਲਈ ਇਹ ਤਾਂ ਇਹਨਾਂ ਤੋਂ ਵੀ ਪਹਿਲਾਂ ਆਪਸ ਦੇ ਵਿੱਚ ਸਮਾਜਿਕ ਰਿਸ਼ਤੇ ਦੇ ਵਿੱਚ ਇੱਕ ਦੂਸਰੇ ਦੇ ਭਰਾ ਨੇ, ਇੱਕ ਦੂਸਰੇ ਦੇ ਦੋਸਤ ਨੇ। ਔਰ ਫਿਰ ਦਸ਼ਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਜਦ ਪੰਥ ਦੀ ਸਥਾਪਨਾ ਕੀਤੀ ਹੈ, ਤੇ ਉਸ ਤੋਂ ਬਾਅਦ ਸਾਡੇ ਵੱਡੇ ਭਰਾ, ਜਿਹੜੀ ਸਿੱਖ ਕੌਮ ਹੈ ਪੰਜਾਬ ਦੀ ਧਰਤੀ ਤੋਂ, ਉਹਨਾਂ ਨੇ ਹਮੇਸ਼ਾ ਹੀ ਆਪਣੇ ਇਹਨਾਂ ਦੋਨਾਂ ਛੋਟੇ ਭਰਾਵਾਂ ਦੇ ਨਾਲ ਪਿਆਰ ਦਾ, ਮੁਹੱਬਤ ਦਾ, ਸ਼ਫਕਤ ਦਾ ਸਾਥ ਦਿੱਤਾ ਹੈ।
ਹਰ ਧਰਮ ਦਾ ਗ੍ਰੰਥ ਦੂਜੇ ਧਰਮ ਨੂੰ ਪਿਆਰ ਸਤਿਕਾਰ ਦੇਣਾ ਸਿਖਾਉਂਦਾ ਵਾ।
ਸਲਾਮ, ਨਮਸਤੇ, ਸਤਿ ਸ੍ਰੀ ਅਕਾਲ, ਆਦਾਬ। ਮੈਂ ਪ੍ਰਦੀਪ ਭੰਡਾਰੀ, ਤੁਸੀਂ ਦੇਖ ਰਹੇ ਹੋ Ludhiana Live। ਕੁਰਬਾਨੀ ਦੀ ਈਦ ਪੂਰੇ ਭਾਰਤ ਵਿੱਚ ਹੀ ਨਹੀਂ, ਪੂਰੀ ਦੁਨੀਆ ਦੇ ਵਿੱਚ ਬੜੇ ਉਤਸ਼ਾਹ ਦੇ ਨਾਲ ਮਨਾਈ ਜਾਂਦੀ ਹੈ ਤੇ ਇਸ ਦਿਨ ਮੁਸਲਮਾਨ ਭਾਈਚਾਰਾ ਸਾਰਿਆਂ ਨਾਲ ਰਲ ਮਿਲ ਕੇ ਜਿਹੜੀ ਈਦ ਹੈ ਉਹ ਮਨਾਉਂਦੇ ਨੇ ਤੇ ਇੱਕ ਖੁਸ਼ੀ ਦਾ ਪੈਗਾਮ ਜਿਹੜਾ ਹੈਗਾ ਦੁਨੀਆ ਨੂੰ ਦਿੱਤਾ ਜਾਂਦਾ ਆ ਤੇ ਭਾਈਚਾਰੇ ਨੂੰ ਨਿਭਾਉਣ ਵਾਸਤੇ ਵੀ ਬਹੁਤ ਕੁਝ ਜਿਹੜੀਆਂ ਕੋਸ਼ਿਸ਼ਾਂ ਆ ਸ਼ਾਹੀ ਇਮਾਮ ਪੰਜਾਬ ਵੱਲੋਂ ਕੀਤੀਆਂ ਜਾ ਰਹੀਆਂ ਨੇ। ਤੇ ਸਾਡੇ ਨਾਲ ਜਾਣਕਾਰੀ ਦੇਣ ਵਾਸਤੇ ਅੱਜ ਬੈਠੇ ਨੇ ਸ਼ਾਹੀ ਇਮਾਮ ਪੰਜਾਬ ਤੇ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ ਵੀ ਈਦ ਦੇ ਉੱਤੇ ਕੀ ਸੰਦੇਸ਼ ਦੇਣਾ ਚਾਹੁੰਦੇ ਨੇ ਤੇ ਆਪਸੀ ਭਾਈਚਾਰੇ ਨੂੰ ਲੈ ਕੇ ਲੋਕਾਂ ਨਾਲ ਕੀ ਗੱਲਬਾਤ ਹੋਣੀ ਚਾਹੀਦੀ ਹੈ। ਸਰ, ਸਲਾਮ।
ਸਲਾਮ ਜੀ।
ਕੁਰਬਾਨੀ ਦੀ ਈਦ ਆਈ ਹੈ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜੇ ਹਜ਼ਾਰਾਂ ਹੀ ਲੋਕਾਂ ਨੇ ਨਮਾਜ਼ ਅਦਾ ਕੀਤੀ ਹੈ ਸਵੇਰ ਦੀ, ਤੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਅੱਲਾਹ ਤਾਲਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਹੀ ਰਹਿਮ ਕਰਨ ਵਾਲਾ ਹੈ। ਇਹ ਈਦ ਉਲ ਅਜ਼ਹਾ ਅੱਜ ਪੂਰੀ ਦੁਨੀਆ ਦੇ ਵਿੱਚ ਮਨਾਈ ਗਈ ਹੈ ਔਰ ਇਸ ਈਦ ਦੇ ਦਿਨ ਹਜ ਦੀ ਨਮਾਜ਼ ਜਿਹੜੀ ਹੈ ਉਹ ਮੱਕਾ ਸ਼ਰੀਫ ਦੇ ਵਿੱਚ ਪੂਰੀ ਦੁਨੀਆ ਦੇ ਮੁਸਲਮਾਨ ਅਦਾ ਕਰਦੇ ਨੇ। ਈਦ ਕੁਰਬਾਨ, ਜਿਹਨੂੰ ਆਪਾਂ ਆਪਣੀ ਦੇਸੀ ਜ਼ੁਬਾਨ 'ਚ ਅੱਜਕੱਲ੍ਹ ਬੱਕਰਾ ਈਦ ਕਹਿਣ ਲੱਗ ਪਏ ਹਾਂ, ਇਸ ਈਦ ਦੇ ਮੌਕੇ ਤੇ ਕੁਰਬਾਨੀ ਵੀ ਦਿੱਤੀ ਜਾਂਦੀ ਹੈ, ਲੇਕਿਨ ਉਹ ਕੁਰਬਾਨੀ ਸਿਰਫ ਇੱਕ ਫਿਦਿਆ ਹੈ, ਮਤਲਬ ਇੱਕ ਅਲਾਮਤ, ਇੱਕ ਰਸਮ ਹੈ, ਲੇਕਿਨ ਅਸਲ ਕੁਰਬਾਨੀ ਜਿਹੜੀ ਹੈ ਉਹ ਇਸ ਈਦ 'ਚ ਦੇਣ ਦਾ ਜਿਹੜਾ ਹੁਕਮ ਅੱਲਾ ਦੇ ਨਬੀ ਹਜ਼ਰਤ ਮੁਹੰਮਦ ਸਾਹਿਬ ਨੇ ਜਿਹੜਾ ਹੁਕਮ ਦਿੱਤਾ, ਉਹ ਇਹ ਹੈ ਕਿ ਤੁਸੀਂ ਕੁਝ ਬਿਮਾਰੀਆਂ, ਕੁਝ ਬੁਰਾਈਆਂ ਨੂੰ ਤਿਆਗਣ ਦੀ ਕੁਰਬਾਨੀ ਦਿਓ, ਕੁਝ ਆਪਣੀ ਅਣਖ ਨੂੰ ਤਿਆਗਣ ਦੀ ਕੁਰਬਾਨੀ ਦਿਓ, ਕੁਝ ਘਮੰਡ ਨੂੰ ਤਿਆਗਣ ਦੀ ਕੁਰਬਾਨੀ ਦਿਓ, ਕੁਝ ਟੁੱਟੇ ਹੋਏ ਰਿਸ਼ਤਿਆਂ ਨੂੰ ਜੋੜਨ ਦੇ ਲਈ ਆਪਣੇ ਆਪ ਨੂੰ ਨੀਵਾਂ ਕਰਨ ਦੀ ਕੁਰਬਾਨੀ ਦਿਓ। ਇੱਕ ਐਸੀ ਕੁਰਬਾਨੀ ਜਿਹਦਾ ਸੰਬੰਧ ਤੁਹਾਡੇ ਮਿਜ਼ਾਜ ਨਾਲ ਹੈ, ਤੁਹਾਡੇ ਆਪਣੇ ਜਿਸਮ ਨਾਲ ਹੈ, ਤੁਹਾਡੇ ਆਪਣੇ ਵਤੀਰੇ ਨਾਲ ਹੈ, ਤੁਹਾਡੇ ਆਪਣੇ ਵਿਵਹਾਰ ਨਾਲ ਹੈ। ਕਿਉਂਕਿ ਖੁਦਾ ਨੇ ਕਿਹਾ ਕਿ ਮੇਰੇ ਕੋਲ ਤਾਂ ਕੋਈ ਖੂਨ ਜਾਂ ਗੋਸ਼ਤ ਨਹੀਂ ਪਹੁੰਚਦਾ, ਮੈਂ ਤੁਹਾਡੀ ਨੀਅਤਾਂ ਨੂੰ ਦੇਖਦਾ ਵੀ ਤੁਹਾਡੀ ਨੀਅਤ ਕਿੱਦਾਂ ਦੀ ਹੈ। ਇਹ ਈਦ ਜਿਹੜੀ ਹੈ ਸਾਨੂੰ ਸੁਨੇਹਾ ਦਿੰਦੀ ਹੈ ਕਿ ਆਪਣੀ ਨੀਅਤ ਨੂੰ ਪਾਕ ਕਰੀਏ, ਨੀਅਤ ਇਮਾਨਦਾਰੀ ਵਾਲੀ ਹੋਵੇ। ਦੁਨੀਆ ਦੀਆਂ ਸਾਰੀਆਂ ਔਰਤਾਂ, ਚਾਹੇ ਉਹ ਕਿਸੇ ਵੀ ਧਰਮ ਨਾਲ ਸੰਬੰਧ ਰੱਖਦੀਆਂ, ਅਗਰ ਤੁਸੀਂ ਉਹਨਾਂ ਵੱਲ ਦੇਖਦੇ ਹੋ ਤੇ ਤੁਹਾਡੀ ਨੀਅਤ ਦੇ ਵਿੱਚ ਕੋਈ ਬੁਰਾਈ ਨਹੀਂ ਹੋਣੀ ਚਾਹੀਦੀ, ਨਾਪਾਕੀ ਨਹੀਂ ਹੋਣੀ ਚਾਹੀਦੀ, ਉਹਦੇ 'ਚ ਪਾਕੀਜ਼ਗੀ ਹੋਵੇ। ਇਸੀ ਤਰ੍ਹਾਂ ਤੁਸੀਂ ਆਪਣੇ ਪੜੋਸੀਆਂ ਤੋਂ, ਚਾਹੇ ਉਹ ਕਿਸੇ ਵੀ ਧਰਮ ਨਾਲ ਸੰਬੰਧ ਰੱਖਦੇ ਹੋਣ, ਉਹਨਾਂ ਦੇ ਨਾਲ ਤੁਹਾਡਾ ਵਿਵਹਾਰ ਕਿੱਦਾਂ ਦਾ ਹੈ। ਅਗਰ ਤੁਹਾਡੇ ਵਿਵਹਾਰ ਦੇ ਵਿੱਚ ਕਿਤੇ ਨਾ ਕਿਤੇ ਤੁਸੀਂ ਧਰਮ ਨੂੰ ਜਾਂ ਜ਼ਾਤ ਜਾਂ ਬਰਾਦਰੀ ਜਾਂ ਰੰਗ ਨੂੰ ਆਧਾਰ ਬਣਾ ਕੇ ਕਿਸੇ ਨਾਲ ਨਫ਼ਰਤ ਕਰਦੇ ਪਏ ਹੋ, ਤੇ ਇਹਦਾ ਮਤਲਬ ਤੁਸੀਂ ਕੁਰਬਾਨੀ ਦੀ ਈਦ ਦੇ ਮਤਲਬ ਨੂੰ ਨਹੀਂ ਸਮਝੇ। ਇਸ ਈਦ ਦੀ ਕੁਰਬਾਨੀ ਇਹੀ ਹੈ ਕਿ ਤੁਸੀਂ ਆਪਣੇ ਵਿਵਹਾਰ ਦੇ ਵਿੱਚ ਜਿੰਨੀਆਂ ਬੁਰੀਆਂ ਚੀਜ਼ਾਂ ਹੈ, ਉਹਨਾਂ ਦੀ ਕੁਰਬਾਨੀ ਜਿਹੜੀ ਹੈ ਉਹ ਪੇਸ਼ ਕਰਨੀ ਹੈ ਜੀ।
ਇਮਾਮ ਸਾਹਿਬ, ਈਦ ਉਲ ਫਿਤਰ ਤੇ ਕੁਰਬਾਨੀ ਦੀ ਈਦ ਵਿੱਚ ਦੋਵਾਂ 'ਚ ਕੀ ਫਰਕ ਹੈ?
ਈਦ ਉਲ ਫਿਤਰ 'ਚ ਔਰ ਈਦ ਉਲ ਕੁਰਬਾਨ 'ਚ ਫਰਕ ਹੈ ਕਿ ਈਦ ਉਲ ਫਿਤਰ ਜਿਹੜੀ ਹੈ, ਉਹ 30 ਰੋਜ਼ੇ ਰੱਖਣ ਤੋਂ ਬਾਅਦ ਰੋਜ਼ੇਦਾਰ ਨੂੰ ਇਨਾਮ ਦੇ ਵਜੋਂ ਅੱਲਾਹ ਤਾਲਾ ਨੇ ਦਿੱਤੀ ਔਰ ਈਦ ਕੁਰਬਾਨ ਜਿਹੜੀ ਹੈ, ਹਜ਼ਰਤ ਇਬਰਾਹੀਮ ਜਿਹੜੇ ਅੱਲਾਹ ਦੇ ਨਬੀ ਸੀ, ਉਹਨਾਂ ਨੂੰ ਖੁਦਾ ਨੇ ਕਿਹਾ ਕਿ ਇਹ ਮੇਰਾ ਦੋਸਤ ਹੈ ਤੇ ਫਰਿਸ਼ਤੇ ਨੇ ਕਿਹਾ ਵੀ ਤੇਰਾ ਦੋਸਤ ਹੈ ਤੇ ਕੋਈ ਇਮਤਿਹਾਨ ਲੈ ਕੇ ਦਿਖਾਓ। ਤੇ ਉਹਨਾਂ ਨੇ ਫਿਰ ਕਿਹਾ ਇਬਰਾਹੀਮ ਨੂੰ ਕਿ ਵੀ ਆਪਣੇ ਪੁੱਤ ਦੀ ਗਰਦਨ ਤੇ ਛੁਰੀ ਫੇਰ ਦਿਓ, ਮੈਂ ਚਾਹੁੰਦਾ। ਤੇ ਉਹਨਾਂ ਨੇ ਇੱਕ ਦਫਾ ਵੀ ਇਨਕਾਰ ਨਹੀਂ ਕੀਤਾ, ਆਪਣੇ ਬੇਟੇ ਨੂੰ ਪਹੁੰਚ ਗਏ ਲੈ ਕੇ ਇੱਕ ਜੰਗਲ ਦੇ ਵਿੱਚ ਕਿ ਵੀ ਤੇਰੀ ਗਰਦਨ ਤੇ ਛੁਰੀ ਫੇਰਨੀ ਹੈ। ਤੇ ਫਰਿਸ਼ਤੇ ਵੀ ਦੰਗ ਰਹਿ ਗਏ ਕਿ ਵਾਕਈ ਇਹ ਦੋਸਤ ਜਿਹੜਾ ਹੈ, ਆਪਣੇ ਦੋਸਤ ਦੀ ਗੱਲ ਤੋਂ ਇਨਕਾਰ ਨਹੀਂ ਕਰਦਾ। ਤੇ ਖੁਦਾ ਨੇ ਇਸ ਗੱਲ ਤੋਂ ਖੁਸ਼ ਹੋ ਕੇ ਉਹਨਾਂ ਦੇ ਬੇਟੇ ਦੀ ਜਗ੍ਹਾ ਉਸ ਵੇਲੇ ਦੁੰਬਾ ਜਿਹੜਾ ਹੈ ਫਰਿਸ਼ਤਿਆਂ ਦੇ ਹੁਕਮ ਨਾਲ ਪੇਸ਼ ਕੀਤਾ ਗਿਆ। ਇਹ ਉਹਨਾਂ ਨੇ ਜਿਹੜੀ ਆਪਣੇ ਆਪ ਨੂੰ ਸਮਰਪਿਤ ਕੀਤਾ ਖੁਦਾ ਦੇ ਹੁਜ਼ੂਰ, ਇੱਕ ਦੋਸਤੀ ਦੀ ਰਸਮ, ਯਾਨੀ ਸਾਰੇ ਰਿਸ਼ਤਿਆਂ ਤੋਂ ਉੱਪਰ ਜਿਹੜਾ ਰਿਸ਼ਤਾ ਹੈ ਈਦ ਕੁਰਬਾਨ ਦੇ ਵਿੱਚ, ਉਹਨੂੰ ਅਸੀਂ ਦੋਸਤੀ ਦੇ ਰਿਸ਼ਤੇ ਨੂੰ ਮੁਕੱਦਸ ਕਹਿੰਦੇ ਹਾਂ। ਔਰ ਇਸ ਗੱਲ ਨੂੰ ਹਮੇਸ਼ਾ ਯਾਦ ਰੱਖੋ, ਬੁੱਲੇ ਸ਼ਾਹ ਨੇ ਵੀ ਕਿਹਾ ਹੈ ਕਿ ਨਵੇਂ ਨਵੇਂ ਨਾ ਯਾਰ ਬਣਾਈਏ ਵਾਂਗ ਕਮੀਨਿਆਂ ਲੋਕਾਂ। ਮਤਲਬ ਜਿਹੜੇ ਲੋਕ ਅੱਜ ਕੱਲ੍ਹ ਦੂਜਾ ਦੋਸਤ, ਪਰਸੋਂ ਤੀਜਾ ਦੋਸਤ, ਫਿਰ ਨਵਾਂ ਦੋਸਤ, ਉਹ ਕੋਈ ਅੱਛੇ ਲੋਕ ਨਹੀਂ ਹੁੰਦੇ। ਪਹਿਲਾਂ ਇਹ ਗਿਣਿਆ ਜਾਂਦਾ ਵੀ ਤੁਹਾਡਾ ਸੰਬੰਧ ਕਿਹਦੇ ਨਾਲ ਕਿੰਨਾ ਪੁਰਾਣਾ ਹੈ ਔਰ ਦੋਸਤਾਂ ਦੇ ਵਿੱਚ ਕੋਈ ਕੈਦ ਨਾ ਹੋਵੇ ਵੀ ਉਹਨਾਂ ਦਾ ਧਰਮ, ਉਹਨਾਂ ਦਾ ਰੰਗ, ਉਹਨਾਂ ਦੀ ਜ਼ਾਤ, ਉਹਨਾਂ ਦੀ ਬਰਾਦਰੀ। ਤੇ ਇਹ ਈਦ ਜਿਹੜੀ ਹੈ, ਇੱਕ ਦੋਸਤੀ ਦੀ ਵੀ ਲਾਮਿਸਾਲ ਯਾਦਗਾਰ ਹੈ, ਜਿਹੜੀ ਇਬਰਾਹੀਮ ਨਬੀ ਨੇ ਆਪਣੇ ਖੁਦਾ ਦੇ ਨਾਲ ਜਿਹੜੀ ਦੋਸਤੀ ਨਿਭਾਈ। ਤੇ ਇਹ ਵੀ ਸੁਨੇਹਾ ਦਿੰਦੀ ਹੈ ਇਨਸਾਨਾਂ ਨੂੰ ਕਿ ਜਿਹਦੇ ਵੀ ਤੁਸੀਂ ਦੋਸਤ ਬਣਨਾ, ਇਮਾਨਦਾਰ ਰਹਿਣਾ ਹੈ। ਦੋਸਤ ਉਹੀ ਹੁੰਦਾ ਹੈ ਜਿਹੜਾ ਮੁਸੀਬਤ ਦੇ ਵੇਲੇ ਨਾਲ ਖੜ੍ਹੇ। ਦੋਸਤ ਉਹ ਨਹੀਂ ਹੁੰਦਾ ਜਿਹੜਾ ਸਿਰਫ ਖੁਸ਼ੀ ਦੇ ਵੇਲੇ ਤੁਹਾਡੇ ਨਾਲ ਹੋਵੇ। ਦੋਸਤ ਹਮੇਸ਼ਾ ਮੁਸੀਬਤ ਦੇ ਵੇਲੇ, ਦੁੱਖ ਦੇ ਵੇਲੇ, ਪਰੇਸ਼ਾਨੀ ਦੇ ਵੇਲੇ ਤੁਹਾਡੇ ਨਾਲ ਖੜ੍ਹਦੇ ਨੇ, ਤੁਹਾਡਾ ਸਾਥ ਦਿੰਦੇ ਨੇ। ਔਰ ਦੋਸਤ ਜਿੰਨੇ ਹੁੰਦੇ ਨੇ, ਉਹ ਗਿਣਤੀ ਦੇ ਹੁੰਦੇ ਨੇ, ਪੁਰਾਣੇ ਹੁੰਦੇ ਨੇ। ਉਹ ਜਿਹੜਾ ਬੰਦਾ ਨਵੀਂ, ਜਿੱਦਾਂ ਕੋਈ ਨਵੀਂ ਸਰਕਾਰ ਬਣੀ, ਆਪਾਂ ਉਹਦੇ ਦੋਸਤ ਬਣ ਗਏ। ਹਕੂਮਤਾਂ ਬਦਲਦੀਆਂ ਰਹਿੰਦੀਆਂ, ਲੋਕ ਕੱਪੜਿਆਂ ਵਾਂਗੂ ਦੋਸਤੀਆਂ ਬਦਲਦੇ ਨੇ, ਉਹ ਦੋਸਤ ਨਹੀਂ ਨੇ। ਅਸੀਂ ਉਹਨਾਂ ਨੂੰ ਕਹਿੰਦੇ ਕਿ ਉਹ ਵਕਤ ਦੇ ਗੁਲਾਮ ਲੋਕ ਨੇ। ਦੋਸਤ ਉਹੀ ਨੇ ਕਿ ਜਿਨ੍ਹਾਂ ਦੇ ਨਾਲ ਵਾਅਦਾ ਕੀਤਾ ਕਿ ਕਿਉਂਕਿ ਜਿਹੜਾ ਖੂਨੀ ਰਿਸ਼ਤਾ ਹੈ, ਭਾਵੇਂ ਤੁਹਾਡੇ ਭਰਾ ਜਿੰਨੇ ਮਰਜ਼ੀ ਹੋਣ, ਚਾਚੇ ਤਾਏ ਜਿੰਨੇ ਮਰਜ਼ੀ ਹੋਣ, ਠੀਕ ਹੈ ਕਿ ਕਬੀਲੇ ਪੂਰੀ ਦੁਨੀਆ 'ਚ ਕਹਿੰਦੇ ਵੀ ਸਾਨੂੰ ਆਪਣੇ ਖਾਨਦਾਨਾਂ ਤੇ ਫਖਰ ਹੈ, ਲੇਕਿਨ ਖਾਨਦਾਨਾਂ 'ਚ ਹੀ ਖੂਨੀ ਲੜਾਈ ਹੁੰਦੀ ਜਦੋਂ ਵੀ ਹੁੰਦੀ, ਖਾਨਦਾਨ ਹੀ ਇੱਕ ਦੂਜੇ ਦੇ ਖਿਲਾਫ ਹਮੇਸ਼ਾ ਲੜਦੇ ਨੇ। ਲੇਕਿਨ ਦੋਸਤ ਅਗਰ ਨਾਰਾਜ਼ ਵੀ ਹੋ ਜਾਵੇ ਤੇ ਉਹ ਕਦੀ ਦੋਸਤ ਤੋਂ ਨਾਰਾਜ਼ ਨਹੀਂ ਹੁੰਦਾ, ਉਹਦੀ ਹਮੇਸ਼ਾ ਖੈਰ ਖਾਹੀ ਚਾਹੁੰਦਾ ਹੈ। ਹਜ਼ਰਤ ਮੌਲਾ ਅਲੀ ਨੂੰ ਕਿਸੇ ਨੇ ਪੁੱਛਿਆ ਸੀ ਕਿ ਐਂ ਦੱਸੋ ਵੀ ਭਰਾ ਜ਼ਿਆਦਾ ਕੀਮਤੀ ਹੈ ਕਿ ਦੋਸਤ? ਉਹਨਾਂ ਨੇ ਕਿਹਾ ਵੀ ਭਰਾ ਸੋਨਾ ਹੈ ਤੇ ਦੋਸਤ ਹੀਰਾ ਹੈ। ਤੇ ਕਿਸੇ ਨੇ ਕਿਹਾ ਵੀ ਉਹ ਕਿੱਦਾਂ? ਫਰਮਾਇਆ, ਸੋਨਾ ਜਿਹੜਾ ਹੈ, ਜਿੰਨੀ ਵਾਰੀ ਮਰਜ਼ੀ ਤੋੜੋ, ਉਹਨੂੰ ਜੋੜ ਸਕਦੇ ਹੋ, ਕੋਈ ਜੇਵਰਾਤ ਬਣਾ ਸਕਦੇ ਹੋ, ਲੇਕਿਨ ਹੀਰਾ ਬਹੁਤ ਕੀਮਤੀ ਸ਼ੈ ਹੈ, ਅਗਰ ਇੱਕ ਦਫਾ ਟੁੱਟ ਜਾਂਦਾ ਹੈ ਤੇ ਦੁਬਾਰਾ ਇਹ ਜੁੜ ਨਹੀਂ ਸਕਦਾ। ਇਸ ਲਈ ਇਸ ਈਦ ਦੇ ਮੌਕੇ ਤੇ ਪੂਰੀ ਦੁਨੀਆ 'ਚ ਦੋਸਤੀ ਨਿਭਾਉਣ ਵਾਲਿਆਂ ਨੂੰ ਵੀ ਮੈਂ ਕਹਿਣਾ ਚਾਹੁੰਦਾ ਕਿ ਦੋਸਤੀ ਉਹੀ ਹੈ ਜਿਹੜੀ ਪਿੱਠ ਪਿੱਛੇ ਵੀ ਤੁਹਾਡੇ ਨਾਲ ਖੜ੍ਹੀ ਹੈ। ਅਗਰ ਤੁਸੀਂ ਆਪਣੇ ਦੋਸਤ ਦੇ ਨਾਲ ਇਮਾਨਦਾਰੀ ਨਾਲ ਉਹਦਾ ਸਾਥ ਨਹੀਂ ਨਿਭਾ ਸਕਦੇ, ਫਿਰ ਵੀ ਸ਼ਾਇਦ ਇਸ ਈਦ ਮਨਾਉਣ ਦਾ ਕੋਈ ਫਾਇਦਾ ਨਹੀਂ ਹੋਣ ਵਾਲਾ।
ਇਮਾਮ ਸਾਹਿਬ, ਦੋਸਤੀ ਦੀ ਗੱਲ ਕੀਤੀ ਹੈ ਤੁਸੀਂ, ਬਹੁਤ ਵਧੀਆ ਹੈ, ਕਿਉਂਕਿ ਇਤਿਹਾਸਕ ਜਾਮਾ ਮਸਜਿਦ ਦੇ ਵਿੱਚ ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰੇ ਇਕੱਠੇ ਮਿਲ ਕੇ ਜਿਹੜੀ ਈਦ ਮਨਾਉਂਦੇ ਨੇ, ਤੇ ਇਹਦੇ ਵਾਸਤੇ ਤੁਸੀਂ ਆਵਾਮ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ, ਕਿਉਂਕਿ ਇੱਥੇ ਤਾਂ ਆਪਸੀ ਭਾਈਚਾਰੇ ਦੀ ਮਿਸਾਲ ਦੇਖਣ ਨੂੰ ਮਿਲਦੀ ਹੈ?
ਅੱਜ ਈਦ ਦੇ ਮੌਕੇ ਤੇ ਮੇਰੇ ਮਰਹੂਮ ਪਿਤਾ ਜੀ ਸ਼ਾਹੀ ਇਮਾਮ ਸਾਹਿਬ ਰਹਿਮਤੁੱਲਾਹ ਅਲੈਹ ਦੇ ਦੋਸਤ ਸਰਦਾਰ ਪ੍ਰਿਤਪਾਲ ਸਿੰਘ ਜੀ, ਪ੍ਰਧਾਨ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਬੈਠੇ ਨੇ। ਦੁਰਗਾ ਮਾਤਾ ਮੰਦਿਰ ਤੋਂ ਉਹਨਾਂ ਦੇ ਪ੍ਰਧਾਨ ਜੀ ਸਾਡੇ ਦਰਮਿਆਨ ਮੌਜੂਦ ਨੇ, ਸੇਖੋਂ ਸਾਹਿਬ ਨੇ, ਹੋਰ ਬਹੁਤ ਸਾਰੇ ਅਜ਼ੀਜ਼ ਸਾਥੀ ਦੋਸਤ ਸਾਡੇ। ਔਰ ਇਹ ਤਕਰੀਬਨ ਉਹੀ ਲੋਕ ਨੇ ਜਿਨ੍ਹਾਂ ਦੇ ਨਾਲ ਜਿਹੜਾ ਨਹੁੰ ਮਾਸ ਦਾ ਰਿਸ਼ਤਾ ਜਿਹੜਾ ਹੈ, ਉਹ ਕਈ ਪੀੜ੍ਹੀਆਂ ਤੋਂ ਚੱਲਦਾ ਆ ਰਿਹਾ। ਔਰ ਅਗਰ ਪੰਜਾਬ ਦੀ ਮਿੱਟੀ ਦੀ ਗੱਲ ਕਰੀਏ ਤੇ ਉਹ ਕਈ ਨਸਲਾਂ ਤੋਂ ਚੱਲਿਆ ਆ ਰਿਹਾ। ਮੈਂ ਇੱਕ ਗੱਲ ਪੰਜਾਬ ਦੇ ਮੁਸਲਮਾਨਾਂ ਨੂੰ ਤੇ ਹਿੰਦੂਆਂ ਨੂੰ ਕਹਿਣਾ ਹੁੰਦਾ ਅਕਸਰ ਕਿ ਧੰਨ ਧੰਨ ਗੁਰੂ ਨਾਨਕ ਦੇਵ ਜੀ ਨੇ ਜਦੋਂ ਪੰਜਾਬ ਦੀ ਧਰਤੀ ਤੋਂ ਮੁਹੱਬਤ ਦਾ ਸੁਨੇਹਾ, ਪਿਆਰ ਦਾ ਸੁਨੇਹਾ ਦਿੱਤਾ, ਤੇ ਉਹਨਾਂ ਦੀ ਜਿਹੜੀ ਲੋਕਾਂ ਨੇ ਪੈਰਵੀ ਕੀਤੀ, ਜਿਨ੍ਹਾਂ ਨੇ ਬਾਬੇ ਦਾ ਸਾਥ ਦਿੱਤਾ ਹੈ, ਉਹ ਸਿਰਫ ਦੋ ਹੀ ਲੋਕ ਸੀ, ਇੱਕ ਮੁਸਲਮਾਨ ਸੀ ਤੇ ਦੂਸਰਾ ਹਿੰਦੂ ਭਾਈਚਾਰਾ ਸੀਗਾ। ਤੇ ਇਸ ਲਈ ਇਹ ਤਾਂ ਇਹਨਾਂ ਤੋਂ ਵੀ ਪਹਿਲਾਂ ਆਪਸ ਦੇ ਵਿੱਚ ਸਮਾਜਿਕ ਰਿਸ਼ਤੇ ਦੇ ਵਿੱਚ ਇੱਕ ਦੂਸਰੇ ਦੇ ਭਰਾ ਨੇ, ਇੱਕ ਦੂਸਰੇ ਦੇ ਦੋਸਤ ਨੇ। ਔਰ ਫਿਰ ਦਸ਼ਮੇਸ਼ ਪਿਤਾ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਜਦ ਪੰਥ ਦੀ ਸਥਾਪਨਾ ਕੀਤੀ ਹੈ, ਤੇ ਉਸ ਤੋਂ ਬਾਅਦ ਸਾਡੇ ਵੱਡੇ ਭਰਾ, ਜਿਹੜੀ ਸਿੱਖ ਕੌਮ ਹੈ ਪੰਜਾਬ ਦੀ ਧਰਤੀ ਤੋਂ, ਉਹਨਾਂ ਨੇ ਹਮੇਸ਼ਾ ਹੀ ਆਪਣੇ ਇਹਨਾਂ ਦੋਨਾਂ ਛੋਟੇ ਭਰਾਵਾਂ ਦੇ ਨਾਲ ਪਿਆਰ ਦਾ, ਮੁਹੱਬਤ ਦਾ, ਸ਼ਫਕਤ ਦਾ ਸਾਥ ਦਿੱਤਾ ਹੈ। ਭਾਵੇਂ ਹਾਲਾਤ ਜਿੱਦਾਂ ਦੇ ਮਰਜ਼ੀ ਰਹੇ ਹੋਣ, ਪੰਜਾਬ ਨੇ ਬਹੁਤ ਜ਼ਖਮ ਝੇਲੇ ਨੇ। ਪਿਛਲੇ 1000 ਸਾਲ ਦਾ ਅਗਰ ਤੁਸੀਂ ਪੰਜਾਬ ਦਾ ਇਤਿਹਾਸ ਪੜ੍ਹੋਗੇ, ਬੇਸ਼ੁਮਾਰ ਸਾਡੇ ਤੇ ਹਮਲੇ ਹੋਏ, ਬੇਸ਼ੁਮਾਰ ਤਕਲੀਫਾਂ ਹੋਈਆਂ, ਕਿੰਨੀ ਵਾਰੀ ਉਜਾੜਿਆ ਗਿਆ। ਲੇਕਿਨ ਉਹਦੇ ਬਾਵਜੂਦ ਵੀ ਅੱਜ ਅਗਰ ਅਸੀਂ ਕਹੀਏ ਕਿ ਦੁਬਾਰਾ ਅਗਰ ਕੋਈ ਦੇਸ਼ 'ਚ ਅੱਜ ਵੀ ਮੁਹੱਬਤ ਦਾ ਜਜ਼ਬਾ ਅਗਰ ਕਿਸੇ 'ਚ ਸਭ ਤੋਂ ਜ਼ਿਆਦਾ ਹੈ ਤੇ ਉਹ ਪੰਜਾਬੀਆਂ ਦੇ ਵਿੱਚ ਹੈ। ਤੇ ਪੰਜਾਬੀ ਕਿਸੇ ਵੀ ਧਰਮ ਦੇ ਨਾਲ ਸੰਬੰਧ ਰੱਖਦੇ ਨੇ। ਤੇ ਅੱਜ ਈਦ ਦੇ ਮੌਕੇ ਤੇ ਮੈਂ ਪੂਰੇ ਭਾਰਤ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਕਿ ਪੰਜਾਬ ਦੇ ਲੋਕਾਂ ਤੋਂ ਮੁਹੱਬਤ ਕਰਨੀ ਸਿੱਖੋ, ਪੰਜਾਬ ਦੇ ਲੋਕਾਂ ਤੋਂ ਪਿਆਰ ਕਰਨਾ ਸਿੱਖੋ ਤੇ ਆਓ ਰਲ ਮਿਲ ਕੇ ਆਪਣੇ ਦੇਸ਼ ਨੂੰ, ਜਿਸ ਦੇਸ਼ ਦਾ ਟਾਈਟਲ ਇਹ ਹੈ ਕਿ ਅਨੇਕਤਾ ਦੇ ਵਿੱਚ ਹੀ ਏਕਤਾ, ਭਾਰਤ ਦਾ ਜਿਹੜਾ ਸੰਦੇਸ਼ ਹੈ, ਇਸ ਏਕਤਾ ਨੂੰ ਜੋੜ ਕੇ ਰੱਖੀਏ ਤਾਂ ਕਿ ਦੁਨੀਆ ਦੇ ਸਾਹਮਣੇ ਅਸੀਂ ਇੱਕ ਖੁਸ਼ਬੂਦਾਰ ਬਗੀਚੇ ਦੀ ਤਰ੍ਹਾਂ ਨਜ਼ਰ ਆਉਂਦੇ ਰਹੀਏ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ, ਬਹੁਤ ਵਧੀਆ ਸੰਦੇਸ਼ ਦਿੱਤਾ ਹੈ। ਇਹ ਦੁਰਗਾ ਮਾਤਾ ਮੰਦਿਰ ਤੋਂ ਪ੍ਰਧਾਨ ਜੀ ਵੀ ਸਾਡੇ ਨਾਲ ਨੇ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਸਰ, ਅੱਜ ਈਦ ਹੈਗੀ ਹੈ ਤੇ ਤੁਸੀਂ ਵੀ ਆਏ ਹੋ ਅੱਜ ਸ਼ਾਹੀ ਇਮਾਮ ਸਾਹਿਬ ਨੂੰ ਈਦ ਦੀਆਂ ਮੁਬਾਰਕਾਂ ਦੇਣ ਵਾਸਤੇ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
मैं Varinder Mittal, senior vice chairman Shri Durga Mata मंदिर से हूँ। ਸਰ, ਮੈਂ ਤਾਂ ਸ਼ੁਰੂ ਤੋਂ ਹੀ ਇੱਕ ਗੱਲ ਮੰਨਦਾ ਕਿ ਰੱਬ ਨੇ ਤਾਂ ਸਿਰਫ ਇਨਸਾਨ ਹੀ ਪੈਦਾ ਕੀਤੇ ਹੈ। ਇੱਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੌਣ ਮੰਦੇ। ਬਾਕੀ ਤਾਂ ਉਰੇ ਆ ਕੇ ਆਪਣਾ ਅਲੱਗ-ਅਲੱਗ ਰੁਚੀ ਦੇ ਮੁਤਾਬਿਕ ਅਲੱਗ-ਅਲੱਗ ਛੋਟੇ-ਛੋਟੇ ਆਪਾਂ ਰਿਚੁਅਲਸ ਅਲੱਗ ਬਣਾ ਲੈਂਦੇ ਆ, ਅਲੱਗ ਧਰਮ ਦੀਆਂ ਗੱਲਾਂ ਫੋਲੋ ਕਰ ਲੈਂਦੇ ਆ। ਐਂਡ 'ਚ ਤਾਂ ਸਾਰੇ ਧਰਮ ਹੀ ਉਹ ਸਿਖਾਉਂਦੇ ਆ, ਸਾਰਾ ਕੁਝ ਤੁਸੀਂ ਕਰਨ ਤੋਂ ਬਾਅਦ, ਪੜ੍ਹਨ ਤੋਂ ਬਾਅਦ, ਗਿਆਨ ਲੈਣ ਤੋਂ ਬਾਅਦ, ਕਿਆ ਤੁਸੀਂ ਅੱਛੇ ਇਨਸਾਨ ਬਣੇ ਕਿ ਨਹੀਂ ਬਣੇ? ਅੱਛੇ ਇਨਸਾਨ ਤਾਂ ਹੀ ਉਹ ਬਣਾਂਗੇ ਜ਼ਿਆਦਾ ਆਪਾਂ ਇੱਕ ਦੂਜੇ ਦੀ ਕਦਰ ਕਰਾਂਗੇ, ਪਿਆਰ ਕਰਾਂਗੇ। ਸੋ ਨਾਰਾ ਤਾਂ ਇੱਕੋ ਹੀ ਹੈ, इंसान का इंसान से हो भाईचारा, यही पैगाम हमारा। ਸਭੀ ਤਰ੍ਹਾਂ ਦਾ ਇੱਕੋ ਹੀ ਨਾਰਾ ਹੈ। ਜੈ ਮਾਤਾ ਦੀ। ਈਦ ਦੀ ਸਭ ਦਾ ਮੁਬਾਰਕ ਹੋਵੇ ਜੀ।
ਜੀ, ਬਹੁਤ ਬਹੁਤ ਧੰਨਵਾਦ। ਸੋ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਤੋਂ ਪ੍ਰਿਤਪਾਲ ਪਾਲੀ ਜੀ ਵੀ ਸਾਡੇ ਨਾਲ ਮੌਜੂਦ ਨੇ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਸਰ, ਅਕਸਰ ਹੀ ਤੁਹਾਨੂੰ ਇਤਿਹਾਸਕ ਜਾਮਾ ਮਸਜਿਦ ਦੇ ਵਿੱਚ ਦੇਖਿਆ ਜਾਂਦਾ ਹੈ, ਕਿਉਂਕਿ ਇਮਾਮ ਸਾਹਿਬ ਦੇ ਨਾਲ ਤੁਹਾਡਾ ਪਿਤਾ ਪੁੱਤਰ ਵਾਲਾ ਰਿਸ਼ਤਾ ਵੀ ਹੈਗਾ ਆ, ਕਿਉਂਕਿ ਚਾਚਾ ਭਤੀਜੇ ਵਾਲਾ ਰਿਸ਼ਤਾ ਵੀ ਹੈਗਾ ਆ, ਤੇ ਤਕਰੀਬਨ ਹੀ ਤੁਸੀਂ ਇੱਕ ਦੂਜਿਆਂ ਦੇ ਫੰਕਸ਼ਨਾਂ ਦੇ ਵਿੱਚ ਆਉਂਦੇ ਜਾਂਦੇ ਹੈਗੇ ਹੋ, ਤੇ ਕੀ ਤੁਸੀਂ ਪੰਜਾਬ ਦੇ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਆਪਸੀ ਭਾਈਚਾਰੇ ਨੂੰ ਲੈ ਕੇ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਪਵਿੱਤਰ ਈਦ ਦਾ ਤਿਉਹਾਰ ਮਨਾਉਣ ਲਈ ਜਾਮਾ ਮਸਜਿਦ ਸ਼ਾਹੀ ਇਮਾਮ ਸਾਹਿਬ ਨੇ ਬੜੇ ਵਿਸਤਾਰ ਨਾਲ ਤੁਹਾਨੂੰ ਜਾਣਕਾਰੀ ਦਿੱਤੀ, ਕਿਉਂਕਿ ਈਦ ਦੇ ਬਾਰੇ ਇਹਨਾਂ ਨੇ ਕਿਹਾ, ਈਦ ਲੋਕਾਂ ਨੂੰ ਤੋੜਦਾ ਨਹੀਂ, ਲੋਕਾਂ ਨੂੰ ਜੋੜਦਾ ਹੈ। ਆਪਾਂ ਨੂੰ ਇੱਕ ਪ੍ਰਣ ਕਰਨਾ ਚਾਹੀਦਾ, ਸਾਰੇ ਧਰਮਾਂ ਦਾ ਵੱਧ ਤੋਂ ਵੱਧ ਸਤਿਕਾਰ ਕਰਨਾ ਚਾਹੀਦਾ, ਕਿਉਂਕਿ ਧਰਮ ਕੋਈ ਨਾ ਵੱਡਾ ਨਾ ਛੋਟਾ, ਸਾਰੇ ਇੱਕ ਬਰਾਬਰ ਨੇ। ਸਾਰਿਆਂ ਨੂੰ ਨਾਲ ਲੈ ਕੇ ਆਪਾਂ ਨੂੰ ਚੱਲਣਾ ਚਾਹੀਦਾ, ਸਾਰਿਆਂ ਨੂੰ ਪ੍ਰੇਮ ਪਿਆਰ ਵੰਡਣਾ ਚਾਹੀਦਾ। ਔਰ ਆਉਣ ਵਾਲੇ ਦਿਨਾਂ 'ਚ ਵੀ ਆਪਾਂ ਇਹੀ ਤਹੱਈਆ ਕਰੀਏ, ਇਹੀ ਗੱਲ ਨੂੰ ਅਪਣਾਈਏ। ਅਵਲ ਅੱਲਾ ਨੂਰ ਉਪਾਇਆ, ਕੁਦਰਤ ਤੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ ਕੌਣ ਮੰਦੇ। ਆਪਾਂ ਨੂੰ ਸਾਰਿਆਂ ਨੂੰ ਅੱਜ ਦੇ ਦਿਨ ਤੇ ਜਿੱਥੇ ਜਾਮਾ ਮਸਜਿਦ ਦੇ ਇਮਾਮ ਸਾਹਿਬ ਨੇ ਅੱਜ ਦੇ ਤਿਉਹਾਰ ਬਾਰੇ ਦੱਸਿਆ, ਮੈਂ ਇਹਨਾਂ ਨੂੰ ਲੱਖ ਲੱਖ ਵਧਾਈ ਦੇਣਾ। ਉੱਥੇ ਦੀਨ ਦੁਨੀ ਦੇ ਜਿੱਥੇ ਵਸਦੇ ਮੁਸਲਮਾਨ ਭਾਈਚਾਰਾ ਹੈ, ਉਹਨਾਂ ਨੂੰ ਅੱਜ ਦੇ ਪਾਵਨ ਇਤਿਹਾਸਕ ਦਿਨ ਤੇ ਲੱਖ ਲੱਖ ਮੁਬਾਰਕਬਾਦ ਦਿੰਦਾ ਔਰ ਆਉਣ ਵਾਲੇ ਸਮੇਂ 'ਚ ਸਾਰਿਆਂ ਧਰਮਾਂ ਨੂੰ ਨਾਲ ਲੈ ਕੇ ਚੱਲਣ ਲਈ ਪ੍ਰਣ ਕਰਨਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੀਵਾਨ ਸਾਹਿਬ ਨਾਲ ਗੱਲ ਕਰ ਲੈਂਦੇ ਆ, ਕੀ ਕਹਿਣਾ ਚਾਹੁੰਦੇ ਆ ਈਦ ਦੇ ਮੌਕੇ ਇਹ ਵੀ ਜਾਮਾ ਮਸਜਿਦ ਵਿੱਚ ਪਹੁੰਚੇ ਹੋ। ਸਰ, ਕੀ ਕਹਿਣਾ ਚਾਹੁੰਦੇ ਹੋ, ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਆਵਾਮ ਨੂੰ, ਕਿਉਂਕਿ ਸਾਰੇ ਧਰਮਾਂ ਦੇ ਲੋਕ ਜਿਹੜੇ ਜਾਮਾ ਮਸਜਿਦ ਦੇ ਵਿੱਚ ਆਏ ਨੇ ਈਦ ਦੀ ਮੁਬਾਰਕਬਾਦ ਦੇਣ ਵਾਸਤੇ?
ਨਮਸਕਾਰ ਜੀ ਸਾਰਿਆਂ ਨੂੰ। ਮੇਰਾ ਤਾਂ ਦੇਖੋ ਇਹ ਮੰਨਣਾ ਹੈ ਕਿ ਜਦੋਂ ਤੋਂ ਵੀ ਧਰਮ ਬਣਾਇਆ ਗਿਆ ਸੀਗਾ ਜਿਸ ਵੀ ਯੁੱਗ ਦੇ ਵਿੱਚ, ਉਹਦਾ ਮਕਸਦ ਇੱਕੋ ਹੀ ਸੀਗਾ। ਮਕਸਦ ਸੀਗਾ ਵੀ ਇੱਕ ਤਾਂ ਆਪਸੀ ਭਾਈਚਾਰਾ, ਪਿਆਰ ਦੂਜਿਆਂ ਨਾਲ ਤੇ ਮਜ਼ਲੂਮਾਂ ਦੀ ਮਦਦ ਕਰਨਾ। ਉਹ ਤਾਂ ਕੁਝ ਫਿਰਕਾ ਪ੍ਰਸਤ ਲੋਕਾਂ ਨੇ ਮੌਕਾ ਦੇਖ ਕੇ ਉਹਨੂੰ ਕਿਸੇ ਤਰੀਕੇ ਮੈਨੀਪੂਲੇਟ ਕਰ ਲਿਆ, ਲੇਕਿਨ ਗਰਾਊਂਡ ਰਿਐਲਿਟੀ ਉਹੀ ਹੈ ਜੋ ਤੁਸੀਂ ਦੇਖ ਰਹੇ ਹੋ। ਅੱਜ ਵੀ ਸੁਸਾਇਟੀ ਦੇ ਵਿੱਚ ਇਹ ਸਾਰੇ ਧਰਮ ਜਿਹੜੇ ਹੈ, ਜਿਸ ਮਰਜ਼ੀ ਨੂੰ ਅਸੀਂ ਫੇਥ ਨੂੰ ਮੰਨੀਏ, ਉਹਨਾਂ ਦਾ ਬੇਸਿਕ ਤਾਂ ਸਾਰਿਆਂ ਦਾ ਸੇਮ ਹੈ। ਸੋ ਇੱਥੇ ਆ ਕੇ ਤਾਂ ਮਹਿਸੂਸ ਨਹੀਂ ਹੁੰਦਾ, ਅਖਬਾਰਾਂ 'ਚ ਪੜ੍ਹ ਕੇ ਮਹਿਸੂਸ ਹੁੰਦਾ ਵੀ ਕੋਈ ਧਰਮ ਦਾ ਫਰਕ ਆ ਰਿਹਾ। ਸੋ ਅਸੀਂ ਹਰ ਸਾਲ ਆਉਂਦੇ ਹਾਂ, ਸਾਲ 'ਚ ਦੋ ਵਾਰੀ ਆਉਂਦੇ ਹਾਂ, ਆਨੰਦ ਮਾਣਦੇ ਹਾਂ। ਤੇ ਮੇਰੀ ਤਾਂ ਸਾਰਿਆਂ ਨੂੰ ਬਸ ਇਹੀ ਬਾਰ-ਬਾਰ ਬੇਨਤੀ ਰਹਿੰਦੀ ਹੈ ਵੀ ਜੋ ਧਰਮ ਦਾ ਅਸਲੀ ਮਕਸਦ ਸੀਗਾ, ਇਨਸਾਨੀਅਤ ਨੂੰ ਪਿਆਰ ਕਰਨਾ, ਕੁਦਰਤ ਦੀ ਬਣਾਈ ਹਰ ਚੀਜ਼ ਨੂੰ ਪਿਆਰ ਕਰਨਾ ਔਰ ਉਹਦੀ ਮਦਦ ਕਰਨਾ। ਬਸ ਅੱਜ ਦੇ ਮੌਕੇ ਮੈਂ ਇਹੀ ਕਹਿਣਾ ਚਾਹੂੰਗਾ।
ਸੇਖੋਂ ਸਾਹਿਬ, ਅੱਜ ਈਦ ਦੇ ਮੌਕੇ ਤੇ ਤੁਸੀਂ ਆਏ ਹੋ ਇਤਿਹਾਸਕ ਜਾਮਾ ਮਸਜਿਦ ਵਿੱਚ, ਕੀ ਤੁਸੀਂ ਆਵਾਮ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ, ਕਿਉਂਕਿ ਇੱਥੇ ਤਕਰੀਬਨ ਹੀ ਸਾਰੇ ਧਰਮਾਂ ਦਾ ਸਤਿਕਾਰ ਵੀ ਕੀਤਾ ਜਾਂਦਾ ਤੇ ਸਾਰੇ ਰਲ ਮਿਲ ਕੇ ਕੁਰਬਾਨੀ ਦੀ ਈਦ ਜਿਹੜੀ ਮਨਾਉਂਦੇ ਨੇ?
ਪਹਿਲਾਂ ਤਾਂ ਸਾਰੇ ਲੁਧਿਆਣਾ ਵਾਸੀਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਪੰਜਾਬ ਸਾਡਾ ਸਭ ਧਰਮ ਦਾ ਪ੍ਰਾਂਤ ਆ, ਰਿਹਾਇਸ਼ਗਾਹ ਵਾ ਸਾਰਿਆਂ ਦੀ। ਮੁੱਢ ਕਦੀਮ ਤੋਂ ਸਾਰੇ ਪੰਜਾਬੀ ਇੱਕ ਦੂਜੇ ਨਾਲ ਪਿਆਰ ਨਾਲ ਰਹਿੰਦੇ ਆਏ ਆ, ਭਾਈਚਾਰੇ ਨਾਲ ਰਹਿੰਦੇ ਆਏ ਆ। ਹਰ ਤਿਉਹਾਰ ਅਸੀਂ ਇੱਕ ਦੂਜੇ ਨਾਲ ਪਿਆਰ ਨਾਲ, ਭਾਈਚਾਰੇ ਨਾਲ ਮਿਲ ਕੇ ਮਨਾਉਂਦੇ ਆ। ਉਸੇ ਤਰ੍ਹਾਂ ਹਰ ਈਦ ਤੇ, ਬਕਰੀਦ ਤੇ ਅਸੀਂ ਇੱਥੇ ਜਾਮਾ ਮਸਜਿਦ ਆਈਦਾ, ਇੱਕ ਦੂਜੇ ਨਾਲ ਵਧਾਈਆਂ ਸ਼ੇਅਰ ਕਰੀਦੀਆਂ, ਮਠਿਆਈ ਸ਼ੇਅਰ ਕਰੀਦੀ ਆ, ਇੱਕ ਦੂਜੇ ਨਾਲ ਵਿਚਾਰ ਸਾਂਝੇ ਕਰੀਦੇ ਆ। ਹੁਣ ਅੱਜ ਜਿਵੇਂ ਤੁਸੀਂ ਦੇਖਦੇ ਹੋ ਕਿ ਦੁਰਗਾ ਮੰਦਿਰ ਤੋਂ ਵੀ ਪ੍ਰਧਾਨ ਜੀ ਆਏ ਨੇ, ਉਧਰੋਂ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਤੋਂ ਪ੍ਰਧਾਨ ਜੀ ਆਏ ਨੇ, NGO ਤੋਂ ਸਾਡੇ ਸਿਟੀ ਨੀਡਸ ਤੋਂ ਮਨੀਸ਼ ਦੀਵਾਨ ਜੀ ਆਏ ਨੇ, ਸੁਹਾਨੂ ਜੀ ਨੇ, ਗੁਰਸਾਹਿਬ ਆ 1699 ਤੋਂ, ਹੋਰ ਸਾਰੇ। ਜਦੋਂ ਅਸੀਂ ਇੱਕ ਜੁੜ ਕੇ ਬੈਠਦੇ ਹਾਂ ਤਾਂ ਕਰੰਟ ਮਾਮਲਿਆਂ ਤੇ, ਧਾਰਮਿਕ ਮਾਮਲਿਆਂ ਤੇ ਵਿਚਾਰਾਂ ਸਾਂਝੀਆਂ ਹੁੰਦੀਆਂ ਨੇ ਇੱਕ ਦੂਜੇ ਨਾਲ, ਇੱਕ ਦੂਜੇ ਦੇ ਧਰਮ ਬਾਰੇ ਜਾਣਨ ਦਾ ਪਤਾ ਲੱਗਦਾ, ਕਿਉਂਕਿ ਜਦੋਂ ਤੁਸੀਂ ਸੀਨੀਅਰਸ ਦੇ ਵਿੱਚ ਬੈਠਦੇ ਹੋ, ਪੜ੍ਹੇ ਲਿਖਿਆਂ ਦੇ ਵਿੱਚ ਬੈਠਦੇ ਹੋ, ਜਿਹੜੇ ਧਰਮ ਦਾ ਗਿਆਨ ਜ਼ਿਆਦਾ ਰੱਖਦੇ ਨੇ, ਪ੍ਰਧਾਨ ਜੀ ਨੇ, ਉਸਮਾਨ ਜੀ ਨੇ, ਤਾਂ ਤੁਹਾਨੂੰ ਕਈ ਚੀਜ਼ਾਂ ਜਿਹੜੀਆਂ ਤੁਹਾਨੂੰ ਧਰਮ ਬਾਰੇ ਨਹੀਂ ਪਤਾ ਹੁੰਦੀਆਂ, ਇੱਕ ਦੂਜੇ ਦੇ ਧਰਮ ਦਾ ਗਿਆਨ ਹੁੰਦਾ। ਪਰ ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਆਉਣ ਵਾਲੀ ਜਨਰੇਸ਼ਨ ਨੂੰ ਬੇਨਤੀ ਕਰੂੰਗਾ ਕਿ ਆਪਣਾ ਭਾਈਚਾਰਾ ਬਣਾ ਕੇ ਰੱਖੋ ਔਰ ਇੱਕ ਦੂਜੇ ਦੇ ਧਰਮ ਨੂੰ ਪੜ੍ਹੋ ਜ਼ਰੂਰ। ਖਾਸ ਕਰ ਪਹਿਲਾਂ ਤਾਂ ਆਪਣੇ ਧਰਮ ਨੂੰ ਜ਼ਰੂਰ ਪੜ੍ਹੋ, ਆਪਦੇ ਧਰਮ ਦੇ ਗ੍ਰੰਥਾਂ ਨੂੰ ਜ਼ਰੂਰ ਪੜ੍ਹੋ, ਕਿਉਂਕਿ ਜਦੋਂ ਤੁਸੀਂ ਆਪਦੇ ਧਰਮ ਦਾ ਗ੍ਰੰਥ ਪੜ੍ਹੋਗੇ ਨਾ, ਤਾਂ ਤੁਹਾਨੂੰ ਸਮਝ ਆ ਜਾਊਗੀ ਵੀ ਕੋਈ ਵੀ ਧਰਮ ਨਫ਼ਰਤ ਨਹੀਂ ਸਿਖਾਉਂਦਾ। ਹਰ ਧਰਮ ਦਾ ਗ੍ਰੰਥ ਦੂਜੇ ਧਰਮ ਨੂੰ ਪਿਆਰ ਸਤਿਕਾਰ ਦੇਣਾ ਸਿਖਾਉਂਦਾ ਵਾ। ਅਸੀਂ ਅੱਜ ਕੱਲ੍ਹ ਜ਼ਿਆਦਾ ਕੀ ਹੋ ਗਿਆ, ਅਸੀਂ ਫੇਸਬੁੱਕ ਜਾਂ ਇੰਸਟਾਗ੍ਰਾਮ ਦੇ ਗਿਆਨੀ ਹੋ ਗਏ, ਪਤਾ ਸਾਨੂੰ ਕੁਛ ਨਹੀਂ, ਬਸ ਅਸੀਂ ਇੱਕ ਤੋਂ ਇੱਕ, ਇੱਕ ਤੋਂ ਇੱਕ ਅੱਗੇ ਗੱਲਾਂ ਫੈਲਾਉਣ ਲੱਗ ਗਏ। ਕਿਸੇ ਨੂੰ ਕੋਈ ਸੱਚ ਨਹੀਂ ਪਤਾ, ਕਿਸੇ ਨੇ ਕੋਈ ਉਹਦੀ ਨੌਲੇਜ ਨਹੀਂ ਕੋਈ। ਜਿਹੜੀ ਇਹ ਇੰਟਰਨੈਟ ਯੂਨੀਵਰਸਿਟੀ ਬਣ ਗਈ ਨਾ, ਇਹ ਸਾਡੇ 'ਚ ਨਫ਼ਰਤ ਵਧਾਉਣ ਲੱਗ ਗਈ। ਇਹ ਤੋਂ ਦੂਰ ਹੋਵੋ, ਸੱਚ ਦੇ ਨੇੜੇ ਜਾਓ, ਕਿਤਾਬਾਂ ਪੜ੍ਹੋ, ਧਰਮ ਨੂੰ ਪੜ੍ਹੋ, ਇੱਕ ਦੂਜੇ ਨਾਲ ਪਿਆਰ 'ਚ ਰਹੋ, ਪਿਆਰ ਸਤਿਕਾਰ ਨਾਲ ਰਹੋ, ਇੱਕ ਦੂਜੇ ਨੂੰ ਇੱਜ਼ਤ ਦਿਓ। ਇਹੀ ਸਾਡਾ ਮੁੱਢ ਕਦੀਮ ਤੋਂ ਸਾਡੇ ਬਜ਼ੁਰਗ, ਸਾਡੇ ਗੁਰੂ ਪੀਰ ਇਹੀ ਸਿਖਾਉਂਦੇ ਆਏ ਆ ਕਿ ਇੱਕ ਦੂਜੇ ਨਾਲ ਪਿਆਰ ਸਤਿਕਾਰ ਨਾਲ ਰਹੋ, ਹਰ ਧਰਮ ਦਾ ਆਦਰ ਕਰੋ, ਆਪਦੇ ਧਰਮ ਦੇ ਪੱਕੇ ਰਹੋ।
ਸੋ ਤੁਸੀਂ ਸੁਣਿਆ ਹੈ ਵੀ ਇੱਥੇ ਹਿੰਦੂ, ਮੁਸਲਿਮ, ਸਿੱਖ, ਈਸਾਈ ਭਾਈਚਾਰਾ ਦੀ ਮਿਸਾਲ ਜਿਹੜੀ ਉਹ ਕਾਇਮ ਕੀਤੀ ਗਈ ਹੈ। ਤੋ ਇਸੇ ਤਰ੍ਹਾਂ ਦੀਆਂ ਜਿਹੜੇ ਇਹ ਸੰਦੇਸ਼ ਹੈ ਇਹ ਜਾਮਾ ਮਸਜਿਦ ਤੋਂ ਦਿੰਦੇ ਰਹਿੰਦੇ ਨੇ ਤੇ ਆਪਣੇ ਜਿਹੜੇ ਮੁਸਲਮਾਨ ਭਾਈਚਾਰਾ ਜਾਂ ਹੋਰ ਵੀ ਕਿਸੇ ਵੀ ਧਰਮ ਦੇ ਲੋਕ ਨੇ, ਸਾਰਿਆਂ ਨੂੰ ਇਹ ਰਲ ਮਿਲ ਕੇ ਰਹਿਣ ਦੀਆਂ ਜਿਹੜੀਆਂ ਨਸੀਹਤਾਂ ਇਹ ਦਿੰਦੇ ਰਹਿੰਦੇ ਨੇ। ਤੁਹਾਡਾ ਇਸ ਵੀਡੀਓ ਬਾਰੇ ਕੀ ਵਿਚਾਰ ਹੈ? ਤੁਸੀਂ ਵੀ ਆਪਣੇ ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਦੱਸਣਾ ਤੇ ਇਸ ਤਰ੍ਹਾਂ ਦੀ ਹੋਰ ਅਪਡੇਟਸ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। Ludhiana ਤੋਂ ਕੈਮਰਾਮੈਨ ਸੰਜੇ ਕੁਮਾਰ ਦੇ ਨਾਲ ਪ੍ਰਦੀਪ ਭੰਡਾਰੀ, Ludhiana live.